ਤੇ ਮਾਤਾ ਗੁਜਰੀ ਜੀ ਫਿਰ ਜਦੋਂ ਸਾਹਿਬਜ਼ਾਦਿਆਂ ਨੂੰ ਤਿਆਰ ਕਰਦੇ ਨੇ, ਕਵੀ ਦੀ ਲਿਖੀ ਕਵਿਤਾ ਜੀ, ਉਹਨੇ ਉਸ ਵੇਲੇ ਦੇ ਸਮੇਂ ਨੂੰ ਬੰਦ ਕੀਤਾ ਬਿਨਾਂ ਸਾਜ਼ਾਂ ਤੋਂ। ਠੰਡੇ ਬੁਰਜ ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਠੰਡੇ ਬੁਰਜ ਚ ਬੈਠੀ ਮਾਤਾ ਸ਼ਗਨ ਕਰੇ, ਸ਼ਗਨ ਕਰੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਓ ਨਿੱਕੇ ਨਿੱਕੀਆਂ ਕਲਗੀਆਂ ਲਾ ਕੇ ਤੁਰੇ, ਨਿੱਕੇ ਨਿੱਕੀਆਂ ਕਲਗੀਆਂ ਲਾ ਕੇ ਤੁਰੇ, ਸੋਹਣੇ ਗਾਤਰੇ ਸ੍ਰੀ ਸਾਹਿਬ ਪਾ ਕੇ ਤੁਰੇ। ਮੋਤੀ ਰਾਮ ਮਹਿਰਾ ਰੋਵੇ, ਮੋਤੀ ਰਾਮ ਖੜਾ ਰੋਵੇ, ਤੇਲ ਹੰਝੂਆਂ ਦਾ ਚੋਵੇ, ਗਾਨੇ ਗੁੱਟਾਂ ਦੇ ਸਜਦੇ ਬੜੇ, ਸ਼ਹੀਦੀਆਂ ਦੇ ਜੱਚਦੇ ਬੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਸਾਨੂੰ ਬਹੁਤੀ ਨਹੀਂ ਆ ਸ਼ਗਨਾਂ ਦੀ ਲੋੜ ਸੂਬਿਆ, ਸਾਨੂੰ ਬਹੁਤੀ ਨਹੀਂ ਓ ਸ਼ਗਨਾਂ ਦੀ ਲੋੜ ਸੂਬਿਆ, ਤੂੰ ਤੇ ਛੇਤੀ ਛੇਤੀ ਡੋਲੀਆਂ ਨੂੰ ਤੋਰ ਸੂਬਿਆ। ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਉੱਲਾ, ਗੰਗੂ ਰਾਮ ਵਿਚੋਲਾ ਭੈੜਾ ਰੱਖ ਗਿਆ ਉੱਲਾ। ਕੰਬ ਗਏ ਜਲਾਦ ਹੱਥੀਂ ਤੇਸੇ ਫੜੇ, ਤੇਸੇ ਫੜੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਜਿੰਦਾ ਕੋਮਲ ਨੈਣੀਆਂ ਚ ਖਲੋਣ ਲੱਗੀਆਂ, ਜਿੰਦਾ ਕੋਮਲ ਨੈਣੀਆਂ ਚ ਖਲੋਣ ਲੱਗੀਆਂ। ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ, ਇੱਟਾਂ ਲਾੜੀ ਦੀ ਸਹੇਲੀ ਵਾਂਗੂ ਰੋਣ ਲੱਗੀਆਂ। ਸੁੱਚਾ ਨੰਦ ਗਾਰਾ ਪਾਵੇ, ਵਹੁਟੀ ਮੌਤ ਨੂੰ ਸਜਾਵੇ। ਭੈੜਿਆਂ ਜਲਾਦਾਂ ਬਾਲ ਨੀਹਾਂ ਚ ਚਿਣੇ, ਨੀਹਾਂ ਚ ਚਿਣੇ। ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ, ਜੋਰਾਵਰ ਫਤਿਹ ਸਿੰਘ ਘੋੜੀ ਚੜੇ। ਮਾਤਾ ਗੁਜਰੀ ਜੀ ਨੂੰ ਪਤਾ ਵੀ ਨਹੀਂ ਆਉਣੇ। ਆ ਗਿਆ ਜੀ ਅੱਜ ਵਾਲਾ ਦਿਨ, ਅੱਜ ਦਾ ਦਿਨ ਤੇਰਾਂ ਪੋਹ। ਸਿਪਾਹੀ ਲੈਣ ਵਾਸਤੇ ਆਏ, ਪਤਾ ਵੀ ਇਹਨਾਂ ਨੇ ਮੁੜਨਾ ਨਹੀਂ। ਤੇ ਆਸਕਰ ਕਹਿੰਦਾ ਕੰਧ ਦੇ ਕੋਲ ਲਿਜਾਇਆ ਗਿਆ, ਜਿੱਥੇ ਕੰਧ ਚਿਣੀ ਜਾਣੀ ਆ ਉਹ ਭਾਵੇਂ ਅੱਜ ਖਤਮ ਕਰ ਦਿੱਤੀ। ਬਸ ਫਿਰ ਕੰਧ ਦੇ ਵਿੱਚ ਜਦੋਂ ਸਾਹਿਬਜ਼ਾਦਿਆਂ ਨੂੰ ਚਿਣਨ ਲੱਗੇ ਨਾ ਤੇ ਇੱਟਾਂ ਵੀ ਰੋਈਆਂ, ਧਰਤੀ ਵੀ ਰੋਈ ਤੇ ਅੰਬਰ ਵੀ ਰੋਇਆ। ਹਾਂਜੀ, ਪਹਿਲੇ ਹਿੱਸੇ 'ਚ ਦਾਸ, ਦੂਸਰੇ ਹਿੱਸੇ 'ਚ ਸਾਰੀ ਸੰਗਤ ਤੇ ਤੀਸਰੇ ਹਿੱਸੇ 'ਚ ਮਾਈਆਂ। ਜੇ ਸੱਚੀ ਤੁਸੀਂ ਉਹਨਾਂ ਦੇ ਪਿਆਰ 'ਚ ਬੈਠੇ ਹੋ ਨਾ, ਗੱਜ ਕੇ ਬੋਲੇ ਪਤਾ ਲੱਗੇ। ਤੁਹਾਡੀ ਸੱਚੀ ਤੇ ਸੁੱਚੀ ਸ਼ਰਧਾਂਜਲੀ ਇਹੀ ਹੋਏਗੀ ਜੇ ਤੁਸੀਂ ਉੱਚੀ ਬੋਲ ਕੇ ਬੋਲ ਕੇ ਉਹਨਾਂ ਨੂੰ ਸੁਣਾਓਗੇ। ਕੀ ਪਤਾ ਕਿਹਦੇ ਹਿਰਦੇ 'ਚ ਬਾਬਾ ਫਤਿਹ ਸਿੰਘ ਬੈਠਾ ਹੋਵੇ, ਕੋਈ ਪਤਾ ਨਹੀਂ ਭਾਈ। ਕੀ ਪਤਾ ਕਿਹਦੇ ਹਿਰਦੇ 'ਚ ਬਾਬਾ ਜੋਰਾਵਰ ਸਿੰਘ ਬੈਠਾ ਹੋਵੇ, ਉਹਦੀ ਵਿਚਾਰ ਕੀ ਪਤਾ ਕਿਹਦੇ ਹਿਰਦੇ 'ਚ ਵਸੀ ਹੈ। ਜੇ ਸੱਚੀ ਤੁਸੀਂ ਪਿਆਰ ਕਰਦੇ ਹੋ ਤੇ ਉਸ ਵੇਲੇ ਸਰਹੰਦ ਦੀ ਨੀਂਹ ਨੇ ਵੀ ਇਹ ਗੱਲ ਆਖੀ, ਉਹ ਤੁਸੀਂ ਕਿਸ ਅੰਮੜੀ ਦੇ ਜਾਏ, ਉਹ ਲਾਲਾਂ ਨੂੰ ਦੁਆਰ ਪੁੱਛਦੀ, ਤੁਸੀਂ ਕਿਸ ਅੰਮੜੀ ਦੇ ਜਾਏ, ਲਾਲਾਂ ਨੂੰ ਦੁਆਰ ਪੁੱਛਦੀ, ਤੁਸੀਂ ਕਿਸ ਅੰਮੜੀ।
ਕਿਸ ਅੰਮੜੀ ਦੇ ਜਾਏ,
ਸਾਰੇ ਪੜਿਓ ਭਾਈ, ਉਹ ਲਾਲਾਂ ਨੂੰ ਦੁਆਰ, ਉਹ ਤੁਸੀਂ ਕਿਸ ਅੰਮੜੀ ਦੇ ਜਾਏ, ਲਾਲਾਂ ਨੂੰ
ਤੁਸੀਂ ਕਿਸ ਅੰਮੜੀ ਦੇ ਜਾਏ, ਦੁਬਾਰ ਪੁੱਛਦੇ।
ਬੀਬੀਆਂ ਬੋਲੋ ਕਿਸ ਅੰਮੜੀ, ਗੱਜ ਕੇ ਬੋਲੋ ਭਾਈ। ਹੋ ਕਿਸ ਕਿਸ ਅੰਮੜੀ ਦੇ ਜਾਏ, ਅੰਮੜੀ ਦੇ ਜਾਏ, ਅੰਮੜੀ ਦੇ ਜਾਏ, ਲਾਲਾਂ ਨੂੰ ਦੁਬਾਰ ਪੁੱਛਦੀ, ਤੁਸੀਂ ਕਿਸ ਅੰਮੜੀ ਦੇ ਜਾਏ, ਲਾਲਾਂ ਨੂੰ ਦੁਬਾਰ ਪੁੱਛਦੀ, ਤੁਸੀਂ ਕਿਸ ਅੰਮੜੀ।
ਅੰਮੜੀ ਦੇ ਜਾਏ, ਲਾਲਾਂ ਨੂੰ ਦੁਬਾਰ ਪੁੱਛਦੇ,
ਗੱਜ ਕੇ ਉਹ ਤੁਸੀਂ ਕਿਸ ਅੰਮੜੀ ਦੇ ਜਾਏ, ਲਾਲਾਂ ਨੂੰ
ਲਾਲਾਂ ਨੂੰ ਦੁਬਾਰ ਪੁੱਛਦੇ।
ਬੋਲੋ ਬੀਬੀਆਂ ਕਿਸ ਅੰਮੜੀ। ਗੱਜ ਕੇ ਭਾਈ, ਗੱਜ ਕੇ।
ਉਸ ਵੇਲੇ ਸਰਹੰਦ ਦੀ ਨੀਂਹ ਨੇ ਵੀ ਧਾਹ ਮਾਰੀ, ਉਹ ਇੱਟਾਂ ਨੇ ਵੀ ਪੁੱਛਿਆ। ਉਮਰਾਂ ਕੀ ਨੇ? ਸੱਤ ਤੇ ਨੌ ਸਾਲ ਦੀਆਂ, ਪਰ ਜਿਹਨੇ ਤੋਰਿਆ ਉਹ ਕੋਈ ਮਾੜਾ ਮੋਟਾ ਨਹੀਂ ਹੋਣਾ। ਉਹ ਕਿੱਡਾ ਹੋਣਾ ਜਿਗਰਾ ਉਸ ਦਾ, ਜਿਹਨੇ ਨੀਹਾਂ ਵਿੱਚ ਲਾਲ ਚਿਣਾਏ। ਕਿੱਡਾ ਹੋਣਾ ਜਿਗਰਾ ਉਸ ਦਾ, ਜਿਹਨੇ ਨੀਹਾਂ ਵਿੱਚ ਲਾਲ ਚਿਣਾਏ। ਉਹ ਕਿੱਡਾ ਹੋਣਾ ਜਿਗਰਾ ਉਸ ਦਾ, ਜਿਹਨੇ
ਵਿੱਚ ਲਾਲ ਚੜਾਏ,
ਉਹ ਕਿੱਡਾ ਹੋਣਾ ਜਿਗਰਾ
ਜਿਗਰਾ ਉਸ ਦਾ,
ਉਹ ਜਿਹਨੇ ਨੀਹਾਂ ਵਿੱਚ ਲਾਲ ਚਿਣਾਏ।
ਹੋਣਾ ਜਿਗਰਾ ਉਸ ਦਾ,
ਨੀਹਾਂ ਵਿੱਚ ਉਹ ਜਿਨ ਨੀਹਾਂ ਵਿੱਚ ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਸਿਰ ਦੇ ਦਿਓ
ਧਰਮ ਨਾ ਛੱਡਿਓ, ਸਿਰ ਦੇ ਦਿਓ ਧਰਮ ਨਾ ਛੱਡਿਓ, ਲਾਲ ਬੋਲਦੇ।
ਸਿਰ ਦੇ ਦਿਓ ਧਰਮ ਨਾ, ਵਾਹ ਵਾਹ, ਸਿਰ ਦੇ ਦਿਓ ਹੋ ਨੀਹਾਂ ਵਿੱਚੋਂ ਜੀ ਲਾਲ ਬੋਲਦੇ। ਹੋ ਨੀਹਾਂ ਵਿੱਚੋਂ ਜੀ ਲਾਲ ਬੋਲਦੇ। ਨੀਹਾਂ ਵਿੱਚੋਂ ਜੀ
ਲਾਲ ਬੋਲਦੇ,
ਨੀਹਾਂ ਵਿੱਚੋਂ ਜੀ
ਲਾਲ ਬੋਲਦੇ,
ਨੀਹਾਂ ਵਿੱਚੋਂ, ਵਾਹ ਵਾਹ, ਹੋ ਨੀਹਾਂ ਵਿੱਚੋਂ ਜੀ ਲਾਲ ਬੋਲਦੇ। ਹੋ ਨੀਹਾਂ ਵਿੱਚੋਂ ਜੀ ਲਾਲ ਬੋਲਦੇ। ਹੋ ਨੀਹਾਂ ਵਿੱਚੋਂ ਜੀ,
ਲਾਲ ਬੋਲਦੇ,
ਹੋ ਨੀਹਾਂ ਵਿੱਚੋਂ ਜੀ,
ਲਾਲ ਬੋਲਦੇ,
ਨੀਹਾਂ ਵਿੱਚੋਂ। ਵਾਹ ਵਾਹ। ਸਿਰ ਦੇ ਦਿਓ ਧਰਮ ਨਾ ਛੱਡਿਓ, ਹੋ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ। ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ ਵਿੱਚੋਂ ਲਾਲ ਬੋਲਦੇ।
ਧਰਮ ਨਾ ਛੱਡਿਓ,
ਉਹ ਨੀਹਾਂ ਵਿੱਚੋਂ
ਲਾਲ ਬੋਲਦੇ,
ਉਹ ਸਿਰ ਦੇ ਦਿਓ ਧਰਮ ਨਾ ਛੱਡਿਓ, ਨੀਹਾਂ
ਨੀਹਾਂ ਵਿੱਚੋਂ ਲਾਲ ਬੋਲਦੇ।
ਦੇ ਦਿਓ। ਵਾਹ ਵਾਹ, ਦੇ ਦਿਓ ਲਾਲ ਬੋਲਦੇ। ਅੱਜ ਦਾ ਉਹ ਦਿਨ ਸੀ ਭਾਈ ਜਦੋਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣ ਕੇ ਨੀਹਾਂ ਵਿੱਚ ਚਿਣਨ ਦਾ ਹੁਕਮ ਦੇ ਦਿੱਤਾ ਤੇ ਅੱਜ ਦੇ ਦਿਨ ਤੇ ਚਿਣਿਆ ਗਿਆ। ਅੱਧੀ ਕੁ ਕੰਧ ਹੋਈ, ਧਰਤੀ ਡੋਲੀ, ਧਾਹ ਨਿਕਲ ਗਈ ਧਰਤੀ ਦੀ, ਕੰਧ ਡਿੱਗੀ, ਸਾਹਿਬਜ਼ਾਦੇ ਬੇਹੋਸ਼ ਹੋਏ। ਵਜੀਦਾ ਕਹਿਣ ਲੱਗਾ, ਕਹਿੰਦਾ ਇਹਨਾਂ ਦੇ ਪੈਰਾਂ ਦੀਆਂ ਤਲੀਆਂ ਤਲੀਆਂ ਚੱਸੋ, ਕਹਿੰਦਾ ਸ਼ਾਇਦ ਕਹਿੰਦਾ ਹੋਸ਼ ਦੇ ਵਿੱਚ ਆ ਜਾਣ। ਜਾ ਕੇ ਬਾਬਾ ਫਤਿਹ ਸਿੰਘ ਦੇ ਕੋਲ ਜਾ ਕੇ ਕਹਿੰਦਾ ਕਹਿੰਦਾ ਅਜੇ ਵੀ ਵੇਲਾ ਤੁਹਾਡਾ ਇਲਾਜ ਕਰਾ ਦਿਆਂਗੇ, ਤੁਹਾਡਾ ਇਲਾਜ ਕਰਾ ਦਿਆਂਗੇ। ਕਹਿੰਦਾ ਅਜੇ ਵੀ ਵੇਲਾ, ਤੁਸੀਂ ਮੰਨ ਜਾਓ। ਸਾਹਿਬਜ਼ਾਦਿਆਂ ਤੋਂ ਬੋਲਿਆ ਤੇ ਨਾ ਗਿਆ, ਪਰ ਸਿਰ ਹਿਲਾ ਕੇ ਕਹਿ ਦਿੱਤਾ, ਅਸੀਂ ਧਰਮ ਨਹੀਂ ਛੱਡ ਸਕਦੇ, ਸੂਬਿਆ ਕਰ ਲੈ ਜੋ ਕੁਝ ਕਰਨਾ। ਕਹਿੰਦਾ ਵੀ ਇਹ ਨਹੀਂ ਹੋ ਸਕਦਾ। ਤੇ ਆਸ ਕਰ ਕਹਿੰਦਾ ਸਮਾਣੇ ਦੇ ਜਲਾਦ ਸੀ ਫਿਰ, ਜਿਨ੍ਹਾਂ ਦੇ ਬੜੇ ਵੱਡੇ ਵੱਡੇ ਸਰੀਰ ਸੀ, ਇਹਨਾਂ ਨੇ ਫਿਰ ਸਾਹਿਬਜ਼ਾਦਿਆਂ ਦੀਆਂ ਛਾਤੀਆਂ ਤੇ ਬੈਠ ਕੇ ਤੇ ਆ ਸਾਹ ਰਗ ਸੀ ਜਿਨ੍ਹਾਂ ਨੂੰ ਵੱਢ ਕੇ ਸ਼ਹੀਦ ਕਰ ਦਿੱਤਾ। ਆਖੋ ਸਤਨਾਮ
ਸ੍ਰੀ waheguru.
ਸਾਹ ਰਗ ਵੱਢ ਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ। ਮਾਤਾ ਗੁਜਰੀ ਜੀ ਨੂੰ ਮੋਤੀ ਰਾਮ ਮਹਿਰੇ ਨੇ ਜਾ ਕੇ, ਜਿਹਨੇ ਦੁੱਧ ਦੀ ਸੇਵਾ ਕੀਤੀ ਸੀ, ਖਬਰ ਦਿੱਤੀ ਕਿ ਮਾਂ ਤੇਰੀ ਉਹ ਮਾਲਾ ਦਾ ਮੋਤੀ, ਉਹ ਤੇਰੇ ਸਾਹਿਬਜ਼ਾਦੇ, ਉਹ ਤੇਰੇ ਪੋਤੇ, ਉਹ ਤੇਰੇ ਪੁੱਤਰ, ਜਿਨ੍ਹਾਂ ਨੇ ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਅੱਜ ਧਰਮ ਦੇ ਉੱਤੋਂ ਉਹ ਜਾਨ ਵਾਰ ਗਏ ਨੇ। ਆਖੋ ਸਤਨਾਮ।
waheguru.
ਤੇ ਮਾਤਾ ਗੁਜਰੀ ਜੀ ਨੇ ਵੀ ਫਿਰ ਆਪਣੇ ਪ੍ਰਾਣ ਤਿਆਗ ਦਿੱਤੇ। ਮੋਤੀ ਰਾਮ ਮਹਿਰਾ ਜਿਹਨੇ ਦੁੱਧ ਦੀ ਸੇਵਾ ਕੀਤੀ ਸੀ, ਉਹਦੇ ਸਾਰੇ ਹੀ ਪਰਿਵਾਰ ਨੂੰ ਕੋਹਲੂ ਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਬਾਅਦ ਫਿਰ ਰਾਏਕੋਟ ਦੀ ਧਰਤੀ ਤੇ ਨੂਰੇ ਮਾਹੀ ਨੇ ਆ ਕੇ ਮਹਾਰਾਜ ਜੀ ਨੂੰ ਖਬਰ ਦਿੱਤੀ ਸੀ ਕਿ ਤੇਰੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਦਮਦਮਾ ਸਾਹਿਬ ਦੀ ਧਰਤੀ ਤੇ ਗੁਰੂ ਸਾਹਿਬ ਜੀ ਨੇ ਜੋ ਸਰੂਪ ਲਿਖਵਾਏ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਵਰਗਿਆਂ ਤੋਂ, ਉਹਨਾਂ ਦੀ ਸੇਵਾ ਕਰਕੇ ਨਾਂਦੇੜ ਦੀ ਧਰਤੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕੋ ਹੀ ਗੱਲ ਆਖੀ ਕਿ ਮੇਰਾ ਭਾਵੇਂ ਕੱਖ ਨਾ ਰਵੇ, ਪਰ ਮੇਰਾ ਜਿਹੜਾ ਪੰਥ ਹੈ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣਾ ਚਾਹੀਦਾ। ਆਖੋ ਸਤਨਾਮ।
ਸ੍ਰੀ waheguru.
ਹਾਂਜੀ, ਦੇਖਿਓ ਜੀ, ਸਮਾਂ ਬਹੁਤ ਹੋ ਚੁੱਕਿਆ, ਮੈਨੂੰ ਇਹ ਵੀ ਸਮਾਂ ਥੋੜਾ ਲੱਗ ਰਿਹਾ ਜੇ ਸੱਚ ਪੁੱਛੋ। ਮੈਂ ਬਹੁਤ ਸ਼ਾਰਟਕਟ ਆ ਗਿਆ, ਬਹੁਤ ਬਹੁਤ ਘੱਟ ਲੱਗ ਸਕਦਾ, ਗਿਆਰਾਂ ਬਾਰਾਂ ਵੱਜ ਸਕਦੇ ਨੇ ਜੇ ਆਪਾਂ ਕਰਨਾ ਹੋਵੇ ਤੇ, ਪਰ ਨਹੀਂ, ਸਮੇਂ 'ਚ ਰਹਿ ਕੇ ਮੈਂ ਬੇਨਤੀ ਕਰ ਰਿਹਾ। ਇੰਨਾ ਆ ਸਾਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਾਦਸ਼ਾਹੀ ਦੇਣ ਦੀ ਖਾਤਰ ਸਾਰਾ ਕੁਝ ਵਾਰ ਦਿੱਤਾ। ਲੜ ਕਿਹਦੇ ਲਾ ਕੇ ਗਏ? ਗਿਆਨ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਸੋ ਭਾਈ ਆਏ ਆ, ਜੇ ਉਹਦੀ ਬਖਸ਼ਿਸ਼ ਦਾ ਪਾਤਰ ਬਣਨਾ, ਜੇ ਉਹਦੀ ਖੁਸ਼ੀ ਲੈਣੀ ਹੈ ਤੇ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ, ਸਿੰਘ ਸਜੀਏ, ਤਾਂ ਕਿ ਸਾਡਾ ਲੋਕ ਤੇ ਪਰਲੋਕ ਸਬਰ ਹੋ ਜਾਵੇ। ਆਓ ਇੱਕੋ dharna ਪੜ੍ਹ ਕੇ ਉਸ ਤੋਂ ਉਪਰੰਤ ਆਨੰਦ ਸਾਹਿਬ ਦਾ ਪਾਠ।